ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇਹ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ। ਚੌਦਾਂ ਬੰਦੇ ਉਹ 'ਚ ਰ- ਅ, ਗ੍ਰਿਫਤਾਰ ਹੋਏ ਆ। ਹੀਰੋਇਨ ਦੀ ਰਿਕਵਰੀ ਹੈ, ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ, ਤਿੰਨ ਹੀ ਬੰਦੇ ਅਰੈਸਟ ਹੋਏ ਹੈ। ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ। ਇੱਕ ਸਟੋਲਨ ਜਿਹੜੀ ਐਕਟਿਵਾ ਹੈ, ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜਿਹੜੇ ਸ਼ੱਕੀ ਅ, ਘੁੰਮਦੇ ਮਿਲੇ ਹੈ। ਜਿਹੜਾ ਕੈਸੋ ਹੈ, ਉਹ ਗੇਟ ਕੀਮਾ ਥਾਣੇ ਚ, ਸੁਲਤਾਨਵਿੰਡ ਥਾਣੇ ਚ, ਸਦਰ ਆਪਾਂ ਅਠਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ, ਸਿਵਲ ਲਾਈਨ ਚ, ਰਣਜੀਤ ਐਵਨਿਊ, ਕੰਟੋਨਮੈਂਟ, ਛੇਹਰਟਾ, ਏ ਡਿਵੀਜ਼ਨ ਤੇ ਮਕਬੂਲਪੁਰਾ, ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫੀਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ। ਡੀਸੀਪੀ ਰੈਂਕ ਦੇ ਆਫੀਸਰ ਮੇਰੇ ਨਾਲ ਨੇ, D C P law and order Harpal ji, ਸਾਡੇ ਏਡੀਸੀਪੀ ਨੀਰਜ, ਸਾਡੇ ਏਸੀਪੀ ਲੋਕਲ ਐਸਐਚਓ ਰਣਜੀਤ ਐਵਨਿਊ ਦੇ ਐਸਐਚਓ ਰੋਬਿਨ, ਇਹ ਸਾਰੇ ਜਣੇ ਇੱਥੇ ਹਾਜ਼ਰ ਨੇ। ਸੋ that ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ। ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ 'ਚ ਲਿਆਈਆਂ, ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਜ਼ਰੂਰ ਟੇਕ ਅਪ ਕਰਾਂਗੇ।
ਸਰ, ਅਠਾਸੀ ਫੁੱਟ ਏਰੀਆ ਮੁਸਤਫਾਬਾਦ ਕਾਫੀ ਨਸ਼ੇ ਦਾ ਗੜ੍ਹ ਹੈਗਾ ਜੀ। ਸਰ, ਅੱਜ ਕੁਝ ਉਹਨਾਂ ਨੂੰ ਅਲਰਟ ਕੀਤਾ ਗਿਆ ਜੀ ਨਸ਼ਾ ਲੈ ਕੇ?
ਦੇਖੋ, ਇਹ ਆਪਾਂ ਕਰਦੇ ਹੀ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਤਾਂ ਹੀ ਇਹਨੂੰ ਚੂਜ਼ ਕੀਤਾ ਜਾਂਦਾ ਸੋ that ਜਿੱਥੇ ਮੇਨ ਗੜ੍ਹ ਹੋਵੇ, ਉੱਥੇ ਹੀ ਕਾਰਵਾਈ ਕਰਨ ਦਾ ਫਾਇਦਾ ਹੈ ਤੇ ਪੁਲਿਸ ਪ੍ਰੈਜ਼ੈਂਸ ਨਾਲ, ਪੁਲਿਸ ਦੀ ਚੈਕਿੰਗ ਨਾਲ ਨੈਚੁਰਲੀ ਫਰਕ ਪੈਂਦਾ ਹੈ।
ਅੱਛਾ ਸਰ, ਰਿਕਵਰੀ ਹੋਈ ਸਰ ਅੱਜ ਕੋਈ ਕਿੰਨੀਆਂ ਟੋਟਲ?
ਹਾਂਜੀ, ਮੈਂ ਦੱਸਿਆ ਜੀ ਤੁਹਾਨੂੰ, ਅ, ਭੇਜ ਵੀ ਦਿੰਨੇ ਆ। ਅਸੀਂ ਚੌਦਾਂ ਬੰਦੇ ਗ੍ਰਿਫਤਾਰ ਕੀਤੇ ਐਨਡੀਪੀਐਸ ਐਕਟ ਸਾਰੇ ਕਮਿਸ਼ਨਰੇਟ 'ਚ ਤੇ ਦੋ ਸੌ ਚੌਂਤੀ ਗ੍ਰਾਮ ਕੋਈ ਹੀਰੋਇਨ ਹੈ, ਡਰੱਗ ਮਨੀ ਹੈਗੀ ਛੇ ਹਜ਼ਾਰ ਸੱਤ ਸੌ ਵੀਹ ਰੁਪਏ ਤੇ ਇਲਿਸਿਟ ਲਿਕਰ ਹੈ ਇੱਕ ਸੌ ਦਸ ਬੋਤਲਾਂ। ਤਿੰਨ ਬੰਦੇ ਐਕਸਾਈਜ਼ ਐਕਟ 'ਚ ਵੀ ਅਰੈਸਟ ਹੋਏ ਆ।
ਸਰ, ਹੋਰ ਥੱਲੇ ਇਹਨੂੰ ਹੋਰ ਆਪਰੇਸ਼ਨ ਕਰਨ ਵਾਸਤੇ ਕੀ ਕੀਤਾ ਜਾ ਰਿਹਾ?
ਦੇਖੋ, ਸਭ ਤੋਂ ਮੇਨ ਗੱਲ ਹੈ, ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਨਾਲ ਨਾਲ ਹੈ। ਲੋਕਾਂ ਨੂੰ ਕਿਸੇ ਕੰਮ 'ਚ ਲੱਗਣਾ ਵੀ ਪਏਗਾ, ਘਰਦਿਆਂ ਨੂੰ ਵੀ ਨਾਲ ਕਰਨਾ ਪੈਣ- ਪੈਣਾ ਹੀ ਹੈ ਗੱਲ ਕਿ ਬੱਚਿਆਂ ਨੂੰ ਮੋਟੀਵੇਟ ਕਰੀਏ। ਜਿਹੜਾ ਵਿਹਲਾ ਰਹਿ ਕੇ ਜਲਦੀ ਪੈਸੇ ਕਮਾਉਣ ਵਾਲੀ ਗੱਲ ਹੈ ਨਾ, ਉਸ ਚੋਂ ਮਾਰ ਜ਼ਿਆਦਾ ਖਾ ਰਹੇ ਹਾਂ ਆਪਾਂ। ਜਿਹੜਾ ਐਟੀਟਿਊਡ ਹੈ, ਮਿਹਨਤ ਛੱਡ ਗਏ ਆ ਸਾਡੇ ਅਹ,
ਇੱਕ ਮਿੰਟ let him complete.
ਤੇ ਇਸ ਕਰਕੇ ਮੇਨ ਉਸ ਗੱਲ ਦੇ ਉੱਤੇ ਹੀ ਸਾਰੇ ਬਾਕੀ ਡਿਪਾਰਟਮੈਂਟਸ ਵੀ ਲੱਗੇ ਹੋਏ ਆ, ਸਾਰੀ ਗਵਰਨਮੈਂਟ ਦਾ ਹੀ ਜ਼ੋਰ ਇਸ ਗੱਲ ਤੇ ਲੱਗਿਆ। ਸੋ ਇਹ ਮੇਨਲੀ ਆਪਾਂ ਨੂੰ ਘਰਾਂ ਦੇ ਵਿੱਚ ਪਰਿਵਾਰਾਂ ਨੂੰ ਵੀ ਨਾਲ ਆਪਣੇ ਨਾਲ ਇਕਜੁੱਟ ਹੋ ਕੇ ਕੰਮ ਕਰਨਾ ਪਏਗਾ। ਇਨਫੋਰਸਮੈਂਟ, ਸਪਲਾਈ ਚੇਨ ਅਸੀਂ ਤੋੜ ਰਹੇ ਹਾਂ, ਕਰ ਰਹੇ ਹਾਂ। ਤੁਹਾਨੂੰ ਪਤਾ ਇਹ ਹੁਣ ਆਪਾਂ ਇੱਕ ਜਨਵਰੀ ਤੋਂ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ, ਇੱਕ ਸੌ ਨੱਬੇ ਕਿਲੋ ਅਸੀਂ ਹੀਰੋਇਨ ਫੜ ਚੁੱਕੇ ਹਾਂ। ਬੇਸਿਕ ਗੱਲ ਹੈ ਕਿ ਜਦੋਂ ਉਹਦੀ ਡਿਮਾਂਡ ਵੀ ਨਾਲ ਨਾਲ, ਇਲਾਜ ਵਾਸਤੇ ਵੀ ਦਾਖਲ ਇੰਨੇ ਦੋ ਹਜ਼ਾਰ ਤੋਂ ਉੱਪਰ ਬੰਦੇ ਆਪਾਂ ਕਰਾਤੇ ਆ। ਸੋ ਉਹਦੇ ਚ ਸਾਰੀਆਂ ਕਈ ਫੈਕਟਰਸ ਇਕੱਠੇ ਹੋਣਗੇ ਤੇ ਤਾਂ ਇਹ ਜਿਹੜੀ ਗੱਲ ਹੈ, ਕਿਉਂਕਿ ਬੱਚਿਆਂ ਨੂੰ ਕਿਸੇ ਕੰਮ ਵੱਲ ਡਾਇਰੈਕਸ਼ਨ ਦੇਣੀ ਬੜੀ ਜ਼ਰੂਰੀ ਹੈ ਔਰ ਮਾਂ-ਬਾਪ ਨੂੰ ਵੀ ਇਹ ਚਾਹੀਦਾ ਕਿ ਜਿੱਦਾਂ ਹੁਣ ਘਰੋਂ ਆਪਾਂ ਪੈਸੇ ਲੈ ਕੇ ਬੱਚਾ ਜਾਂਦਾ ਜਾਂ ਟੂ ਵੀਲਰ ਲੈ ਕੇ ਜਾਂਦਾ, ਉਹਨੂੰ ਥੋੜਾ ਟੋਕਣ। ਜਦੋਂ ਕੰਮ ਹੀ ਨਹੀਂ ਕਰਦਾ ਤਾਂ ਉਹਨੂੰ ਆਪਾਂ ਕਾਹਦੇ ਵਾਸਤੇ ਸਵਾਰੀਆਂ ਲੈ ਕੇ ਦਿੰਨੇ ਆ?
ਸਰ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਡਿਮਾਂਡ ਵਧੀ ਜਾ ਰਹੀ ਹੈ ਲਗਾਤਾਰ, ਤੁਸੀਂ ਦੇਖੋ।
ਨਹੀਂ, ਦੇਖੋ, ਡਿਮਾਂਡ ਤਾਂ ਇਸ ਤਰ੍ਹਾਂ ਹੈ ਨਾ ਜੀ, ਜਿਹੜੇ ਬੰਦਾ ਪੇਸ਼ੈਂਟ ਹੈ, ਹੁਣ ਓਟ ਸੈਂਟਰ ਦੀਆਂ ਫਿਗਰਸ ਅਸੀਂ ਦੇਖੀਆਂ, ਓਟ ਸੈਂਟਰ 'ਚ ਬਹੁਤ ਸਾਰੇ ਲੋਕੀ ਵੱਧ ਗਏ ਆ। ਡੀ ਐਡਿਕਸ਼ਨ ਸੈਂਟਰਾਂ 'ਚ ਪੁਲਿਸ ਨੇ ਇੱਕੀ ਸੌ ਬੰਦਾ ਤਾਂ ਅਸੀਂ ਦਾਖਲ ਕਰਾਤਾ।
ਸੜਕਾਂ ਤੇ ਨਸ਼ਾ ਵਿਕਦਾ ਦਿਨ ਵੇਲੇ ਸਰ।
ਨਹੀਂ, ਜਿਹੜਾ ਵਿਕਦਾ ਹੈ ਜਾਂ ਨਹੀਂ, ਉਸੇ ਕਰਕੇ ਤਾਂ ਅਸੀਂ ਆਪਾਂ ਅਹ, ਜਿਹੜੇ ਪੁਲਿਸ ਇਨਫੋਰਸਮੈਂਟ ਕਰਦੀ ਹੈ ਤੁਹਾਡੇ ਸਾਹਮਣੇ। ਹੁਣ ਟੋਟਲ ਜੇ ਆਪਾਂ Amritsar ਕਮਿਸ਼ਨਰੇਟ ਦੀ ਗੱਲ ਕਰੀਏ, ਸੋਲਾਂ ਸੌ ਪਚਵੰਜਾ ਬੰਦਾ ਅਰੈਸਟ ਹੋ ਚੁੱਕਿਆ। It is almost ਦੋ ਹਜ਼ਾਰ ਦੇ ਨੇੜੇ ਹੋ ਗਿਆ। ਸੋ ਜਿਹੜਾ ਵੀ ਬੰਦਾ ਆਪਾਂ ਸਪੇਅਰ ਨਹੀਂ ਕੀਤਾ ਜਾ ਰਿਹਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ, ਸ਼ਾਇਦ ਤੁਸੀਂ ਉਹਨੂੰ ਨਹੀਂ ਫੋਲੋ ਕਰ ਸਕ ਰਹੇ ਉਸ ਡੈਪਥ ਨਾਲ, ਕਿ ਆਪਾਂ ਇਹਨੂੰ ਪਰਿਵਾਰਕ ਇੱਕ ਮੁਹਿੰਮ ਬਣਾਉਣਾ ਬਹੁਤ ਜ਼ਰੂਰੀ ਹੈ, ਸਮਾਜਿਕ ਮੁਹਿੰਮ ਵੀ ਬਣਾਉਣੀ ਬਹੁਤ ਜ਼ਰੂਰੀ ਹੈ। ਇਕੱਲੀ ਪੁਲਿਸ ਦੇ ਇਨਫੋਰਸਮੈਂਟ ਨਾਲ ਇਹ ਗੱਲ ਨਹੀਂ ਹੋਏਗੀ। ਬੱਚਿਆਂ ਦੇ ਅੰਦਰ ਉਹਨਾਂ ਦਾ ਇਲਾਜ ਵੀ ਕਰਾ ਰਹੇ ਆ, ਉਹਨਾਂ ਨੂੰ ਮੋਟੀਵੇਟ ਵੀ ਕਰ ਰਹੇ ਆ, ਪਰ ਮਾਂ-ਬਾਪ ਨੂੰ ਬੜੀ ਜਿਹੜਾ ਗਰੁੱਪ ਬਣਿਆ ਸੀ, ਨਾਲ ਦੇ ਜਿਹੜੇ ਪੀਅਰ ਪ੍ਰੈਸ਼ਰ ਹੈ, ਜਿਹਨੇ ਪੰਜ ਬੱਚੇ ਹੈ, ਜੇ ਉਹ ਬੱਚੇ ਨਾਲ ਦੇ ਇੱਕ ਦੂਜੇ ਬਾਰੇ ਰਿਪੋਰਟ ਕਰਨ, ਉਹਨਾਂ ਨੂੰ ਸਮਝਾਉਣ, ਉਹਦਾ ਫਰਕ ਪਏਗਾ। ਅਲਟੀਮੇਟਲੀ ਸਾਡਾ ਜਿਹੜਾ ਕੰਮ ਹੈ, ਅਸੀਂ ਕਰੀ ਜਾ ਰਹੇ ਹਾਂ। ਸੋ ਇਹ ਸਮਾਜਿਕ ਤੌਰ ਤੇ ਇਹਨੂੰ ਪਰਿਵਾਰਕ ਤੌਰ ਤੇ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਹੈ।
ਸਰ, ਪਹਿਲਾਂ ਜਿਹੜੀਆਂ ਇੱਕ ਜਨਤਕ ਮੀਟਿੰਗਾਂ ਦੀ ਸ਼ੁਰੂਆਤ
ਸਰ, ਇੱਕ ਨਵੀਂ ਪਾਲਿਸੀ ਆਈ ਕੋਈ ਕਿ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਅਹ, ਜਿਹੜੀ ਹੁਣ ਪ੍ਰਾਪਰਟੀ ਜਿਹੜੀ ਫਰੀਜ਼ ਕਰੋਗੇ, ਉਹਦੀ ਜਲਦੀ, ਪਹਿਲੇ ਕਾਫੀ ਮਹੀਨੇ ਲੱਗ ਜਾਂਦੇ ਸੀ, ਹੁਣ ਇੱਕ ਮਹੀਨੇ ਦੇ ਵਿੱਚ।
ਉਹ ਨਵੀਂ ਆਈ ਹੈ ਜੀ, ਉਹਦੇ ਚ ਉਹ ਬੇਸਿਕਲੀ ਆਨਲਾਈਨ ਹੀ ਕਹਿੰਦੇ ਤੁਸੀਂ ਸਬਮਿਟ ਕਰ ਦਿਓ, ਆਨਲਾਈਨ ਹੀ ਸਾਰਾ ਕੰਮ ਹੋ ਜਾਂਦਾ। ਉੱਤੇ ਅਸੀਂ ਕੰਮ ਕਰ ਹੀ ਰਹੇ ਹਾਂ।
ਸਰ, ਇੱਕ ਜਿਹੜਾ ਸਰਕਾਰ ਨੇ ਕੀਤਾ ਹੈ, ਜਿਹੜੇ ਸਰਕਾਰ ਨੇ ਸਰ
ਤੇ ਉਹਦਾ ਕੀ ਫਾਇਦਾ ਮਿਲੇਗਾ ਸਰ? ਉਹਦਾ ਕੀ ਫਾਇਦਾ ਮਿਲੇਗਾ?
ਉਹ ਜਿਹੜਾ ਐਕਸਪੀਡਾਈਟ ਹੋ ਜਾਏਗਾ ਜੀ, ਜਲਦੀ ਹੋ ਜਾਏਗਾ। ਬੰਦਿਆਂ ਨੂੰ ਇੱਕ ਪੰਚ ਲੱਗਦਾ, ਜੇ ਕਿਸੇ ਪ੍ਰਾਪਰਟੀ ਗਲਤ ਬਣਾਈ ਹੈ ਕਿਸੇ ਨੇ ਤੇ ਉਹ ਅਟੈਚ ਹੋ ਜਾਂਦੀ ਹੈ
ਸਰ, ਜਿਹੜੀਆਂ
ਸਰ
ਉਹਦੇ ਨਾਲ।
ਪਹਿਲਾਂ
ਜਿਹੜੇ ਸਰਕਾਰ ਨੇ ਕੱਲ੍ਹ ਇੱਕ ਐਲਾਨ ਕੀਤਾ ਕਿ ਜਿੰਨਾ ਰਿਕਵਰੀਆਂ ਵੱਡੀਆਂ ਕੀਤੀਆਂ ਨੇ, ਉਹਨਾਂ ਨੂੰ ਅਹ, ਉਤਸ਼ਾਹਿਤ ਕੀਤਾ ਜਾਏਗਾ, ਸਨਮਾਨਿਤ ਕੀਤਾ ਜਾਏਗਾ। Amritsar ਕਮਿਸ਼ਨਰੇਟ ਪੁਲਿਸ ਦੇ ਬਹੁਤ ਵੱਡੇ ਲੈਵਲ ਤੇ ਰਿਕਵਰੀਜ਼ ਹੋਈਆਂ, ਕਿ ਇਹ ਅੱਗੇ ਤੋਂ ਜਿਹੜੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਤਾਂ ਮਾਨ ਸਨਮਾਨ ਕਰਦੇ ਆਏ ਅਫੀਸ਼ੀਅਲਸ ਦਾ?
ਦੇਖੋ, ਸਾਡੇ ਅ, ਸਾਰੇ ਆਫੀਸਰਸ ਨੇ, ਸਾਰੇ ਫੋਰਸ ਨੇ ਬਹੁਤ ਵੱਡਾ ਮਤਲਬ ਉਪਰਾਲਾ ਬੀੜਿਆ ਬੀੜਾ ਚੁੱਕਿਆ ਔਰ ਉਸ ਤੇ ਬਹੁਤ ਵੱਡੀਆਂ ਕਾਮਯਾਬੀਆਂ ਵੀ ਸਾਨੂੰ ਮਿਲੀਆਂ। ਉਹਦੇ 'ਚ ਜਿਹੜੇ ਇੱਕ ਮਾਰਚ ਤੋਂ ਜੋ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈ, ਤੇ ਨੈਚੁਰਲੀ ਜਿਹੜੇ ਆਈਓ ਨੇ ਪਰਚਾ ਦਿੱਤਾ ਇੱਕ ਕਿਲੋ ਐਂਡ ਪਲੱਸ, ਉਹਨਾਂ ਨੂੰ ਉਸ ਹਿਸਾਬ ਨਾਲ ਉਸ ਰੇਟ ਦੇ ਮੁਤਾਬਕ ਰਿਵਾਰਡ ਮਿਲਣਾ ਚਾਹੀਦਾ ਹੈ। ਔਰ ਵੈਸੇ ਵੀ ਇਹ ਬੜਾ ਵੱਡਾ ਇਨਸੈਂਟਿਵ ਹੈ, ਜਿੱਦਾਂ ਕਿ ਬਹੁਤ ਹੋਰ ਪੁਲਿਸ ਦਾ ਮਨੋਬਲ ਵੀ ਵਧੇਗਾ ਔਰ ਜਿਹੜੇ ਸਾਡੇ ਸਟਾਫ ਹੈ, ਕਿਉਂਕਿ ਉਹਨਾਂ ਤੇ ਬਰਡਨ ਵੀ ਬਹੁਤ ਹੈ ਜਦੋਂ ਦੀ ਡਰਾਈਵ ਚੱਲੀ ਹੈ, ਉਹ ਵੀ ਰਿਲੀਫ ਫੀਲ ਕਰਨਗੇ ਇਹਦੇ ਨਾਲ।
ਸਰ, ਜਿਹੜੀਆਂ ਪਹਿਲਾਂ ਜਨਤਕ ਮੀਟਿੰਗਾਂ ਬੜੇ ਵੱਡੇ ਲੈਵਲ ਤੇ ਸ਼ੁਰੂ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਫਿਰ ਤੋਂ ਸ਼ੁਰੂ ਕਰਨ ਦੀ ਲੋੜ ਹੈਗੀ ਆ?
ਦੇਖੋ, ਅਸੀਂ ਤਾਂ ਤੁਹਾਨੂੰ ਪਤਾ ਰੈਗੂਲਰਲੀ ਕਰ ਹੀ ਰਹੇ ਹਾਂ, ਸਾਰੇ ਜ਼ਿਲ੍ਹੇ ਹੀ ਕਰ ਰਹੇ ਹਾਂ, ਅਸੀਂ ਵੀ ਕਰ ਰਹੇ ਹਾਂ। ਮੇਨ ਤਾਂ ਗੱਲ ਇਹ ਹੈ ਕਿ ਮੋਟੀਵੇਸ਼ਨ ਵਿਦਨ ਆਪਣੇ ਸਮਾਜ ਤੇ ਪਰਿਵਾਰ, ਜਿੱਦਾਂ ਮੈਂ ਕਿਹਾ, ਉੱਥੋਂ ਨਹੀਂ ਹੁੰਦੀ ਜਿੰਨ ਦੇਰ ਤੱਕ ਉਹਦਾ ਉਹਨਾਂ ਸਾਨੂੰ ਐਡਵਾਂਟੇਜ ਨਹੀਂ ਮਿਲਦਾ ਕੱਲੀ ਇਨਫੋਰਸਮੈਂਟ।
ਠੀਕ ਹੈ ਸਰ।
Thank you ਜੀ।
ਸਰ, ਇੱਕ ਮਿੰਟ।